ਟੋਰਾਂਟੋ ਦਾ ਵੀ ਬੈਸਟ ਰਿਹਾ ਹੈ, ਟੋਰਾਂਟੋ ਦੇ ਕੱਪ ਦਾ ਵੀ ਬੈਸਟ ਰਿਹਾ ਹੈ ਤੇ ਵਰਲਡ ਕੱਪ ਦਾ ਵੀ ਬੈਸਟ ਰਿਹਾ। ਇੱਕ ਵਾਰ ਤਾੜੀਆਂ ਮਾਰ ਦੀਂ ਜ਼ੋਰ ਦੇ ਨਾਲ। ਇਹ ਫਤਿਹ ਸਿੰਘ ਸਰਪੰਚ ਦਾ ਪੁੱਤ ਹੈ। ਮਾਤਾ ਜੋਗਿੰਦਰ ਕੌਰ ਨੂੰ ਮਾਣ ਆਪਣੇ ਪੁੱਤਰ ਦੇ ਉੱਪਰ। ਤੇ ਅੱਜ ਦਾ ਜਿਹੜਾ ਸਨਮਾਨ ਹੈ, ਇਹ ਸਨਮਾਨ ਜਿੰਦਰ ਵਿਰਕ ਫਰਾਂਸ, ਹੈਪੀ ਵਿਰਕ ਫਰਾਂਸ, ਬਿੱਲਾ ਵਿਰਕ ਫਰਾਂਸ, ਜੀਤਾ ਪੱਡਾ ਜੀ ਫਰਾਂਸ ਖੀਰਾਂਵਾਲੀ, ਸ਼ੀਰਾ ਧਾਲੀਵਾਲ ਫਰਾਂਸ, ਦਿਲ ਧਾਲੀਵਾਲ ਫਰਾਂਸ, ਸੋਨਾ ਬੈਂਸ ਹੋਕੇ, ਸ਼ੀਰਾ ਔਲਖ, ਦੀਪਾ ਸੁਰਖਪੁਰ ਕੈਨੇਡਾ, ਸੋਨਾ ਖੜਾ ਜੀ, ਪ੍ਰਿਤਪਾਲ ਵਿਰਕ ਕੈਨੇਡਾ ਤੇ ਰਾਜਾ ਧੰਜੂ ਜੀ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਥਾਰ ਰੌਕਸ ਦੇ ਨਾਲ ਵੱਡਾ ਸਨਮਾਨ ਸਾਡੇ ਕਬੱਡੀ ਦੇ ਵੱਡੇ ਮੱਲ ਦਾ, ਸਾਡੇ ਫਤਿਹ ਸਿੰਘ ਸਰਪੰਚ ਦੇ ਪੁੱਤ ਦਾ, ਮਾਤਾ ਜੋਗਿੰਦਰ ਕੌਰ ਦੇ ਪੁੱਤਰ ਦਾ ਸਨਮਾਨ। ਚਾਬੀਆਂ ਜਿੰਦਰ ਵਿਰਕ ਜੀ ਦਿੰਦੇ ਨੇ। ਬਾਗੜੀਆਂ ਵਾਲਾ ਕਾਲਾ ਖੜਾ, ਹੈਪੀ ਵਿਰਕ ਨਾਲ ਖੜਾ, ਨਾਲ ਸੱਤਾ, ਸਾਰੇ ਸਾਥੀ ਮੰਗੀ ਜੀ ਸੁਰਖਪੁਰ ਵਾਲੇ ਖੜੇ ਨੇ। ਤੇ ਆਓ ਵੇਖਦੇ ਵੀ ਅਮਰਜੀਤ ਤੱਕੜ ਤੇ ਨਾਲ ਕੁਲਵੀਰ ਸਿੰਘ ਜੀ ਬਿਜਲੀ ਨੰਗਲ ਤੇ ਨਾਲ ਸਾਡੇ ਬੂਟਾ ਖੱਖ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਮਾਣ ਦੇ ਰਹੀਆਂ ਨੇ ਤੇ ਲੱਛਣ ਬ੍ਰਦਰ ਤੇ ਨਾਲ ਸਾਡੇ ਦੀਪਾ ਯੂਕੇ, ਸਾਰੇ ਸਤਿਕਾਰਯੋਗ ਵੀਰ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿ ਮਾਂ ਨੇ ਖਵਾਈਆਂ ਜਿਹਨੂੰ ਕੁੱਟ ਕੁੱਟ ਚੂਰੀਆਂ, ਬਾਪੂ ਨੇ ਵੀ ਚੁਗਾਈਆਂ ਜਿਹਨੂੰ ਚੋ ਚੋ ਮੱਝਾਂ ਬੂਰੀਆਂ। ਜਦੋਂ ਲਾਉਂਦਾ ਏ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ ਨਾ।
ਖੀਰਾਵਾਲ ਦੇ ਗੱਗੀ ਦਾ ਸਨਮਾਨ ਹੋ ਰਿਹਾ ਹੈ। ਬੜੀ ਖੁਸ਼ੀ ਹੋਈ ਹੈ। ਗਗਨਦੀਪ ਗੱਗੀ ਖੀਰਾਵਾਲ 2011 ਦੇ ਵਿੱਚ ਖੇਡਣ ਲਈ ਪਹੁੰਚਿਆ BC ਦੇ ਵਿੱਚ ਤੇ ਬਾਹਰ ਬੈਠੇ ਦਰਸ਼ਕ ਗੱਲਾਂ ਕਰ ਰਹੇ ਸੀ ਵੀ ਆਹ ਭਾਰਾ ਜਿਹਾ, ਆਹ ਮੋਟਾ ਜਿਹਾ ਵੀ ਕਬੱਡੀ ਖਿਡਾਰੀ ਹੋ ਸਕਦਾ ਹੈ, ਇਹ ਕਿੱਦਾਂ ਕਬੱਡੀਆਂ ਪਾਵੇਗਾ? ਪਰ 2011 ਦੇ BC ਦਾ ਬੈਸਟ ਰਿਹਾ, 2011 ਦੇ ਟੋਰਾਂਟੋ ਸੀਜ਼ਨ ਦਾ ਬੈਸਟ ਰਿਹਾ, 2011 ਦੇ ਵਿੱਚ ਟੋਰਾਂਟੋ ਦੇ ਵਿੱਚ ਵਰਲਡ ਕਬੱਡੀ ਕੱਪ ਦਾ ਬੈਸਟ ਰਿਹਾ ਤੇ 2011 ਦੇ ਪੰਜਾਬ ਦੀ ਧਰਤੀ ਦੇ ਵਿੱਚ ਜਦ ਇਹ ਨੌਜਵਾਨ ਖੇਡਿਆ ਆ ਕੇ ਤੇ ਉਸ ਵਰਲਡ ਕੱਪ ਦਾ ਵੀ ਇਹ ਬੈਸਟ ਰਿਹਾ। ਇਹ ਤਾਂ ਮਾਨ ਸਨਮਾਨ ਹੁੰਦੇ ਆ, ਇਹ ਵੱਡੇ ਰਿਕਾਰਡ ਜਿਹੜੇ ਇਸ ਸਮੇਂ ਗਗਨਦੀਪ ਗੱਗੀ ਖੀਰਾਵਾਲੀਆ ਦੇ ਹਿੱਸੇ ਆਏ ਆ।
ਹਿੱਸੇ ਦੇ ਵਿੱਚ ਆਏ ਆ ਤੇ ਜਿੰਦਰ ਵਿਰਕ ਦਿਲੋਂ ਪਿਆਰ ਕਰਦਾ ਹੈ। ਚਰਨ ਸਿੰਘ ਵਿਰਕ ਦੇ ਤਿੰਨੋਂ ਪੁੱਤਰ ਬੂਟਾ ਖਾਖਰੀਆਂ ਦੇ ਉੱਪਰ, ਦੀਪਾ ਜੀ ਇੰਗਲੈਂਡ ਤੇ ਲੱਛਣ ਭਰਾਵਾਂ ਦੇ ਉੱਪਰ ਵੀ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹਾਂਜੀ, ਲੜਕੀਆਂ ਦੀਆਂ ਟੀਮਾਂ ਆ ਜਾਓ ਜੀ। ਹਾਂਜੀ, ਜਿੰਦਰ।